ਜਿਹੜਾ ਮੈਂ ਦੋਸ਼ ਲਾ ਰਿਹਾ, ਉਹ ਮੈਂ ਇਹ ਲਾ ਰਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਆਪਦੇ ਨਿੱਜੀ ਮਫਾਦਾਂ ਲਈ ਸਿੱਖ ਸੰਸਥਾਵਾਂ ਦੇ ਜਿਹੜੇ ਚਾਰ ਥੰਮ੍ਹ ਨੇ, ਉਹਨਾਂ ਨੂੰ ਢਾਹ ਲਾਉਣ ਦੀ ਜਿਹੜੀ ਇੱਕ ਗੋਝੀ ਚਾਲ ਹੈ, ਉਹ ਬੰਦ ਨਹੀਂ ਕਰ ਰਹੇ। ਫੇਰ ਆ ਜਾਓ ਤੁਸੀਂ ਅਕਾਲੀ ਕਾਡਰ, ਉਹਨੂੰ ਉੱਪਰੋਂ ਲੈ ਕੇ ਸਿਰੇ ਤੱਕ ਕਿਵੇਂ ਇਹਨਾਂ ਨੇ ਵੰਡੀਆਂ ਪਾਈਆਂ। ਅੰਮ੍ਰਿਤਸਰੋਂ ਤਾਰ ਖੜਕੀ ਤੇ 9 ਤਰੀਕ ਨੂੰ ਨਾਲ ਹੀ ਜਿਹੜੀ ਹੈ ਸੰਗਰੂਰ ਦੇ ਗੁਰਦੁਆਰਾ ਸਾਹਿਬ ਦੇ ਮੈਨੇਜਰ ਨੇ ਚਿੱਠੀ ਹੈ ਜਿਹੜੀ ਉਹ ਜ਼ਾਹਰ ਕਰਤੀ। ਨਾਲ ਦੀ ਨਾਲ ਹੀ ਅਗਲੀ ਤਰੀਕਾਂ 'ਚ ਐਗਜ਼ੈਕਟਿਵ ਕਮੇਟੀ ਪਾਸ ਕਰਕੇ ਧਾਮੀ ਸਾਹਿਬ ਸੇਮ ਚੀਜ਼ਾਂ ਪਾਸ ਕਰ ਰਹੇ ਨੇ। ਇੱਕ ਬਿਆਨ ਦਿਖਾ ਦਿਓ ਜਿੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਹੋਵੇ ਕਿ ਮੈਂ ਟੋਟਲ ਸੇਵਾ ਇੰਨੀ ਦੀ ਕਰੂੰਗਾ। ਹੋ ਕੀ ਰਿਹਾ? SGPC ਪਾਸ ਕਰ ਰਹੀ ਹੈ, ਇਹ ਉੱਥੇ ਰਿਲੀਜ਼ ਕਰ ਰਹੇ ਨੇ, ਇਹਨਾਂ ਦਾ ਕਾਡਰ ਉੱਥੇ ਰਿਲੀਜ਼ ਕਰ ਰਿਹਾ ਕਿ ਸੁਖਬੀਰ ਸਿੰਘ ਬਾਦਲ ਦੀ ਅਨਾਉਂਸਮੈਂਟ, ਧਾਮੀ ਸਾਹਿਬ ਦੇ ਡਿਸਬਰਸਮੈਂਟ ਤੇ ਥੱਲੇ ਹਲਕਾ ਇੰਚਾਰਜ ਦੀ ਪਲੇਸਮੈਂਟ, ਇਹ ਜਿਹੜਾ ਨਵਾਂ ਸੈਟਅਪ ਹੈ, ਇਹਦੇ ਉੱਤੇ ਸਾਡੇ ਕੁਐਸਚਨ ਮਾਰਕ ਹੈ। ਸੁਖਬੀਰ ਸਿੰਘ ਬਾਦਲ ਜੀ ਧਨਾਢ ਆਦਮੀ ਨੇ, ਇਹਨਾਂ ਕੋਲ ਕੈਸ਼ 50-50 ਤੇ 100-100 ਦੇ ਨੋਟਾਂ 'ਚ। ਇਹ 50-50 ਤੇ 100-100 ਦੇ ਨੋਟ ਦੀ ਜਿਹੜੀ ਗੱਥੀਆਂ ਤੁਸੀਂ ਦੇਖ ਰਹੇ ਹੋ ਸੁਖਬੀਰ ਸਿੰਘ ਬਾਦਲ ਜੀ ਨੂੰ ਵੰਡਦੇ, ਇਹ ਕਿੱਥੋਂ ਆ ਰਹੀਆਂ ਨੇ? ਕਿ ਜਵਾਨਾਂ 'ਚ ਆਪਣੇ 'ਚ ਕੋਈ ਵੀ ਇੱਕ ਸਕਿੰਟ ਦਾ, ਮਤਲਬ ਇੱਕ ਤਿਨਕਾ ਵੀ ਉਹਨਾਂ 'ਚ ਕੋਈ ਦੋਸ਼ ਨਹੀਂ ਹੈ, ਕੋਈ ਕਮੀ ਨਹੀਂ ਹੈ। ਆਪਣੀ ਸੰਸਥਾਵਾਂ 'ਚ ਕਮੀ ਰਹੀ ਕਿ ਉਹਨਾਂ ਨੂੰ ਬੁੱਕਲ 'ਚ ਨਹੀਂ ਲੈ ਸਕੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਜਿੱਥੇ ਤੁਹਾਨੂੰ ਅਕਾਲੀ ਦਲ ਬਾਦਲ, ਸੁਖਬੀਰ ਸਿੰਘ ਬਾਦਲ, ਉਹ ਜਿਹੜੇ ਨੇ ਹੜ੍ਹ ਪੀੜਤਾਂ ਨੂੰ ਪੈਸੇ ਦਿੰਦੇ ਨਜ਼ਰ ਆ ਰਹੇ ਨੇ, ਉੱਥੇ ਹੀ ਦੇਖਿਆ ਜਾ ਰਿਹਾ ਕਿ ਉਹ ਬਹੁਤ ਹੈਲਪ ਕਰ ਰਹੇ ਨੇ, ਹਰ ਤਰੀਕੇ ਨਾਲ ਉਹਨਾਂ ਤੱਕ ਪਹੁੰਚ ਕਰ ਰਹੇ ਨੇ, ਪੈਟਰੋਲ, ਡੀਜ਼ਲ ਜਿਸ ਚੀਜ਼ ਦੀ ਲੋੜ ਹੈ ਦੇ ਰਹੇ ਨੇ। ਹੋਰ ਬਹੁਤ ਸਾਰੀਆਂ ਅਸ਼ੋਰੈਂਸਿਸ ਦਿੱਤੀਆਂ ਉਹਨਾਂ ਨੇ। ਇੱਕ ਪ੍ਰੈਸ ਕਾਨਫਰੰਸ ਕੀਤੀ, ਉਹਦੇ ਵਿੱਚ ਉਹਨਾਂ ਨੇ ਲੰਮੀ ਚੌੜੀਆਂ ਅਸ਼ੋਰੈਂਸਿਸ ਦਿੱਤੀ, ਇੱਕ ਪਲਾਨ ਦੱਸਿਆ ਪੂਰੇ ਦਾ ਪੂਰਾ। ਇੱਦਾਂ ਲੱਗ ਰਿਹਾ ਸੀ ਜਿਵੇਂ ਕੋਈ ਜਿਸ ਤਰ੍ਹਾਂ ਕੋਈ ਸਰਕਾਰ ਵੀ ਆਪਣੇ ਤਰੀਕੇ ਦੇ ਪਲਾਨ ਲੈ ਕੇ ਆਉਂਦੀ ਹੈ ਤੇ ਉਸ ਤਰੀਕੇ ਦੇ ਨਾਲ, ਕਿਉਂਕਿ ਉਹ ਸਾਬਕਾ ਜਿਹੜੇ ਡਿਪਟੀ ਸੀਐਮ ਤਾਂ ਰਹਿ ਚੁੱਕੇ ਨੇ, ਪਰ ਉਸ ਦੇ ਨਾਲ ਹੀ ਜਿਹੜੇ ਪੁਨਰ ਸੁਰਜੀਤ ਹੋਇਆ ਹੈਗਾ ਅਕਾਲੀ ਦਲ, ਨਵਾਂ ਅਕਾਲੀ ਦਲ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹਨਾਂ ਦੇ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਔਰ ਇਹ ਕਿਹਾ ਗਿਆ ਹੈ, ਇਹ ਦੋਸ਼ ਲਾਏ ਜਾ ਰਹੇ ਨੇ ਕਿ ਗੋਲਕ ਦੇ ਪੈਸਿਆਂ ਦਾ ਜਿਹੜਾ ਹੈ ਆਪਣੇ ਸਿਆਸੀ ਰੁਤਬੇ ਨੂੰ ਮੇਨਟੇਨ ਕਰਨ ਦੇ ਵਾਸਤੇ ਉਹਨੂੰ ਜਿਹੜਾ ਯੂਜ਼ ਕੀਤਾ ਜਾ ਰਿਹਾ, ਉਹਦੀ ਵਰਤੋਂ ਕੀਤੀ ਜਾ ਰਹੀ ਹੈ। ਗੁਰਜੀਤ ਸਿੰਘ ਤਲਵੰਡੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਸਿੱਧੀ ਗੱਲ ਹੈ ਵੀ ਦੋਸ਼ ਲਾ ਰਹੇ ਹੋ ਅਕਾਲੀ ਦਲ ਬਾਦਲ ਤੇ, ਤੁਸੀਂ ਉਹਦਾ ਹਿੱਸਾ ਰਹੇ ਹੋ ਇੱਕ ਟਾਈਮ ਤੇ, ਦੋਸ਼ ਲਾ ਰਹੇ ਹੋ ਕਿ ਗੋਲਕ ਲੁਟਾਈ ਜਾ ਰਹੀ ਹੈ ਇਸ ਟਾਈਮ ਤੇ ਪੂਰੇ ਤਰੀਕੇ ਦੇ ਨਾਲ, ਤੇ ਉਹ ਜਿਹੜੀ ਗੋਲਕ ਹੈਗੀ ਹੈ ਉਹ ਲੁਟਾ ਕੇ ਹੜ੍ਹ ਪੀੜਤਾਂ ਨੂੰ ਦੇ ਰਹੇ ਨੇ। ਉਹ ਜਿਸ ਤਰੀਕੇ ਦੇ ਨਾਲ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੋਈਆਂ ਨੇ, ਲੱਖਾਂ ਰੁਪਏ ਜਿਹੜੇ ਨੇ ਸੁਖਬੀਰ ਬਾਦਲ ਦੇ ਰਹੇ ਨੇ, ਪੈਟਰੋਲ ਡੀਜ਼ਲ ਦੇ ਰਹੇ ਨੇ, ਕਹਿੰਦੇ ਜੀ ਟਰੈਕਟਰ ਲੈ ਕੇ ਜਾਵਾਂਗੇ, ਬਹੁਤ ਸਾਰਾ ਪਲਾਨ ਉਹਨਾਂ ਨੇ ਲੰਬਾ ਚੌੜਾ ਆਪਣਾ ਦਿੱਤਾ ਹੈ। ਤੁਸੀਂ ਅੱਜ ਗੱਲਬਾਤ ਕੀਤੀ ਹੈ ਉਸ ਤੇ।
ਦੇਖੋ, ਪਹਿਲਾਂ ਤਾਂ ਮੈਂ ਬੇਨਤੀ ਕਰੂੰਗਾ ਤੁਹਾਨੂੰ ਕਿ ਮੈਂ ਦੋਸ਼ ਨਹੀਂ ਲਾ ਰਿਹਾ, ਮੈਂ ਐਵੀਡੈਂਸ ਰੱਖਿਆ। ਜਿਹੜਾ ਮੈਂ ਦੋਸ਼ ਲਾ ਰਿਹਾ ਉਹ ਮੈਂ ਇਹ ਲਾ ਰਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਆਪਦੇ ਨਿੱਜੀ ਮਫਾਦਾਂ ਲਈ ਸਿੱਖ ਸੰਸਥਾਵਾਂ ਦੇ ਜਿਹੜੇ ਚਾਰ ਥੰਮ੍ਹ ਨੇ ਉਹਨਾਂ ਨੂੰ ਢਾਹ ਲਾਉਣ ਦੀ ਜਿਹੜੀ ਇੱਕ ਗੋਝੀ ਚਾਲ ਹੈ ਉਹ ਬੰਦ ਨਹੀਂ ਕਰ ਰਹੇ। ਪਹਿਲੀ ਗੱਲ ਤਾਂ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਦੇ ਨਾਲ ਜੋ ਵਰਤਾਰਾ ਵਰਤਿਆ ਤੇ ਜਿਨ੍ਹਾਂ ਨੇ ਵਰਤਾਇਆ ਉਹਨਾਂ ਨਾਲ ਕੀ ਸਾਂਝ ਰਹੀ ਉਹ ਹੁਣ ਜੱਗ ਜ਼ਾਹਰ ਹੈ। ਦੂਸਰੀ ਗੱਲ ਆ ਜੋ ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਬਾਕੀ ਤਖਤ ਸਾਹਿਬਾਨਾਂ ਤੇ ਜਥੇਦਾਰਾਂ ਨਾਲ ਕੀਤਾ, ਜਿਹਦਾ ਜੋ ਦੂਜਾ ਥੰਮ੍ਹ ਹੈ ਸਿੱਖ ਪੰਥ ਦਾ। ਫੇਰ ਆ ਜਾਓ ਤੁਸੀਂ ਅਕਾਲੀ ਕਾਡਰ, ਉਹਨੂੰ ਉੱਪਰੋਂ ਲੈ ਕੇ ਸਿਰੇ ਤੱਕ ਕਿਵੇਂ ਇਹਨਾਂ ਨੇ ਵੰਡੀਆਂ ਪਾਈਆਂ। ਠੀਕ ਹੈ ਜੀ। ਚੌਥੀ ਗੱਲ ਰਹਿ ਗਈ ਸੀ ਜਿਹੜੀ ਆਪਣੇ ਬਜ਼ੁਰਗਾਂ ਦੇ ਖੂਨ ਪਸੀਨੇ ਨਾਲ ਬਣਾਈ ਹੋਈ ਸਿੱਖਾਂ ਦੀ ਮਿੰਨੀ ਪਾਰਲੀਮੈਂਟ SGPC, ਅੱਜ ਉਹਦਾ ਵੀ ਇਹਨਾਂ ਨੇ ਨਿਤਾਰਾ ਜਿਹੜਾ ਇੱਕ ਸੱਪ ਵਲ ਪਾ ਕੇ ਜਿਹੜਾ ਉਹ ਕਰ ਲਿਆ। ਮੈਂ ਤੁਹਾਡੇ ਅੱਗੇ ਐਵੀਡੈਂਸ ਰੱਖਦਾ ਜੀ, ਇਲਜ਼ਾਮ ਨਹੀਂ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਬੜੇ ਧਨਾਢ ਬੰਦੇ ਨੇ, ਬਾਦਲ ਸਾਹਿਬ ਮਤਲਬ ਪਰਿਵਾਰ ਨੇ ਬੜੀ ਮਿਹਨਤ ਕਰਕੇ ਬੜਾ ਪੈਸਾ ਕਮਾਇਆ ਹੋਇਆ ਹੈ, ਸਾਰਿਆਂ ਨੂੰ ਪਤਾ। ਪਰ ਜਿਹੜੀ ਅਸਲ ਗੱਲ ਹੈ ਜੀ ਇਹਦੇ ਵਿੱਚ ਹੁਣ ਤੁਸੀਂ ਦੱਸੋ ਕੀ ਮਤਲਬ ਨਿਕਲਦਾ ਹੈ, ਤੁਸੀਂ ਆਪ ਹੀ ਮੈਨੂੰ ਦੱਸੋ। ਮੈਂ ਤੁਹਾਡੇ ਤੋਂ ਦੋ ਸਵਾਲ ਕਰਦਾ। ਪਹਿਲੀ ਗੱਲ, 5 ਸਤੰਬਰ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਉੱਥੇ ਜਾਂਦੇ ਨੇ ਸੰਗਰੂਰ ਲਹਿਰੇ ਗਾਗੇ, ਆਪਦੇ ਹਲਕਾ ਇੰਚਾਰਜ ਨੂੰ ਆ ਦੇਖੋ ਕਹਿੰਦੇ ਨੇ ਕਿ ਤੂੰ ਇੰਨਾ ਡੀਜ਼ਲ ਤੇ ਇੰਨਾ ਕੈਸ਼ ਮੈਂ ਤੈਨੂੰ ਭੇਜ ਰਿਹਾ। 6 ਤੇ 7 ਤਰੀਕ ਵਿੱਚ ਪੈਂਦੀ ਹੈ ਹੌਲੀਡੇਜ਼, 8 ਤਰੀਕ ਇੱਕ ਵਰਕਿੰਗ ਡੇ ਹੈ। ਉਧਰ ਅੰਮ੍ਰਿਤਸਰੋਂ ਤਾਰ ਖੜਕੀ ਤੇ 9 ਤਰੀਕ ਨੂੰ ਨਾਲ ਹੀ ਜਿਹੜੀ ਹੈ ਸੰਗਰੂਰ ਦੇ ਗੁਰਦੁਆਰਾ ਸਾਹਿਬ ਦੇ ਮੈਨੇਜਰ ਨੇ ਚਿੱਠੀ ਹੈ ਜਿਹੜੀ ਉਹ ਜ਼ਾਹਰ ਕਰਤੀ ਆ ਫੰਡਸ ਦੀ। ਜਿੰਨਾ ਸਰਦਾਰ ਸੁਖਬੀਰ ਸਿੰਘ ਬਾਦਲ ਬੋਲ ਰਹੇ ਨੇ ਓਨੇ ਫੰਡ ਦੀ ਨਾਲ ਦੇ ਨਾਲ ਲਾਗੂ ਹੋਈ ਜਾ ਰਹੇ ਨੇ। ਮੈਨੂੰ ਇੱਕ ਗੱਲ ਦੱਸੋ, ਜੋ ਸਰਦਾਰ ਸੁਖਬੀਰ ਸਿੰਘ ਬਾਦਲ ਅਨਾਉਂਸ ਕਰ ਰਹੇ ਨੇ ਪਾਰਟੀ ਪਲੇਟਫਾਰਮ ਤੋਂ, ਇਹ ਕ੍ਰਿਸ ਕ੍ਰਾਸ ਕਰਕੇ ਦੇਖ ਲਓ, ਨਾਲ ਦੀ ਨਾਲ ਹੀ ਅਗਲੀ ਤਰੀਕਾਂ 'ਚ ਐਗਜ਼ੈਕਟਿਵ ਕਮੇਟੀ ਪਾਸ ਕਰਕੇ ਧਾਮੀ ਸਾਹਿਬ ਸੇਮ ਚੀਜ਼ਾਂ ਪਾਸ ਕਰ ਰਹੇ ਨੇ। ਇਹ ਐਡਾ ਵੱਡਾ ਕੋਇਨਸੀਡੈਂਸ ਕਿਵੇਂ ਹੋ ਸਕਦਾ? Is it a coincidence?
ਇਹ ਡਾਇਰੈਕਟ ਕੋਰੋਬੋਰੇਟਿਵ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਜੇ ਕਾਨੂੰਨੀ ਗੱਲ ਵੀ ਕਰੋ, ਸੁਪਰੀਮ ਕੋਰਟ ਦੀ ਆ ਹੁਣ 9 ਸਤੰਬਰ ਦੀ ਲਾ ਲਓ, ਡਬਲ ਬੈਂਚ ਦੀ ਰੂਲਿੰਗ ਆ ਚੁੱਕੀ ਹੈ ਕਿ you don't need bank receipts। ਇਹ ਦਿਖਾਉਣ ਦੀ ਲੋੜ ਨਹੀਂ ਗੀ ਕਿ ਬੈਂਕ ਦੇ ਅੰਦਰ ਕਿੰਨੇ ਕੁ ਪੈਸੇ ਪਏ ਹੈ। ਜੇ ਇੱਕ ਥਾਂ ਤੋਂ ਕੈਸ਼ ਕਿਤਨਾ ਵਿਡਰਾਅ ਹੋ ਰਿਹਾ ਹੈ ਕਿ ਦੂਜੀ ਥਾਂ ਤੇ ਉਨਾ ਹੀ ਕੈਸ਼ ਲੱਗ ਰਿਹਾ ਹੈ, can legally be also taken ਕਿ ਉੱਥੋਂ ਹੀ ਕੈਸ਼ ਆਇਆ ਹੋਇਆ। ਇਹ ਸੁਪਰੀਮ ਕੋਰਟ ਦੀ ਜੱਜਮੈਂਟ ਹੈ 9 ਸਤੰਬਰ ਦੀ double bench the. So this is legally corroborative evidence. ਇਹਦੇ ਵਿੱਚ ਤਾਂ ਮੈਂ ਇਹ ਪੁੱਛਣਾ ਚਾਹੁੰਦਾ ਹਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ ਬਿਆਨ, ਇੱਕ ਬਿਆਨ ਦਿਖਾ ਦਿਓ, ਜਿੰਨੇ ਤੁਸੀਂ ਕਹਿ ਰਹੇ ਹੋ ਕਿ ਧਨਾਢ ਬੰਦੇ ਨੇ, ਉਹ ਕਰ ਸਕਦੇ ਨੇ। ਇੱਕ ਬਿਆਨ ਦਿਖਾ ਦਿਓ, ਕਿਉਂਕਿ ਜਿਹਨੇ ਸੇਵਾ ਕਰਨੀ ਹੈ, ਸਭ ਤੋਂ ਪਹਿਲਾਂ ਤਾਂ ਉਹ ਆਪਦੀ ਸੰਸਥਾ ਜਾਂ ਨਿੱਜੀ ਤੌਰ ਤੇ ਅਨਾਉਂਸ ਕਰ ਰਿਹਾ ਕਿ ਮੈਂ ਇੰਨੀ ਸੇਵਾ ਕਰੂੰਗਾ। ਜਿਹਦੀ ਜੋ ਤਿਲ ਫੁੱਲ ਆਪਦੇ ਕਰ ਸਕਦੇ, ਸਾਰੇ ਕਰ ਰਹੇ। ਪੰਜਾਬੀ ਇੱਕ ਦੂਜੇ ਲਈ ਕੱਢ ਰਿਹਾ। ਇੱਕ ਬਿਆਨ ਦਿਖਾ ਦਿਓ ਜਿੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਹੋਵੇ ਕਿ ਮੈਂ ਟੋਟਲ ਸੇਵਾ ਇੰਨੀ ਦੀ ਕਰੂੰਗਾ। ਹੋ ਕੀ ਰਿਹਾ? SGPC ਪਾਸ ਕਰ ਰਹੀ ਹੈ, ਇਹ ਉੱਥੇ ਰਿਲੀਜ਼ ਕਰ ਰਹੇ ਨੇ, ਇਹਨਾਂ ਦਾ ਕਾਡਰ ਉੱਥੇ ਰਿਲੀਜ਼ ਕਰ ਰਿਹਾ। ਮੈਨੂੰ ਪ੍ਰੋਬਲਮ SGPC ਦੇ ਪਾਸ ਕਰਨ ਚ ਨਹੀਂ ਹੈ, SGPC ਉਹਦਾ ਫਰਜ਼ ਅਦਾ ਕਰ ਰਹੀ ਹੈ। ਮੈਂ ਕਹਿੰਦਾ ਘੱਟ ਕਰ ਰਹੀ ਹੈ ਤਾਂ ਜ਼ਿਆਦਾ ਕਰੇ, ਸਿੱਖ ਪੰਥ ਨਾਲ ਖੜੂਗਾ SGPC ਦੇ। ਪਰ ਜਿਹੜਾ ਇਹਨਾਂ ਦਾ ਰਵੱਈਆ ਤੇ ਤਰੀਕਾ ਹੈ, ਅਕਾਲੀ ਦਲ ਦੇ ਕਾਡਰ ਦਾ SGPC ਦੇ ਕੰਮ 'ਚ ਕੀ ਦਖਲ ਦੇਣ ਦਾ ਕੰਮ ਹੈ? ਜਥੇਦਾਰ ਜਿਹੜੇ ਨੇ ਆਪਣੇ SGPC ਵਾਲੇ ਮੈਂਬਰ ਨੇ ਜਿਹੜੇ, ਇਹ ਆਪਦੇ ਹੱਥੀਂ ਕਿਉਂ ਨਹੀਂ ਵੰਡ ਸਕਦੇ? ਜਿਹੜੇ SGPC ਦੇ ਇਹਨਾਂ ਹਜ਼ਾਰ ਪੇਡ EMPLOYEE ਹੈ, ਉਹ ਕਿਉਂ ਨਹੀਂ ਵਰਤ ਸਕਦਾ, ਵੰਡ ਸਕਦਾ ਜਿਹੜੇ ਫੰਡਸ ਨੇ? ਇਹ ਸ਼੍ਰੋਮਣੀ ਜਿਹੜੇ ਆਪਣਾ ਭਗੌੜਾ ਦਲ ਹੈ, ਬਾਦਲ ਦਲ ਹੈ, ਇਹਨਾਂ ਦੇ ਹਲਕਾ ਇੰਚਾਰਜ ਹੀ ਕਿਉਂ ਨੇ ਜਿਹੜੇ ਅੱਗੇ ਜਾ ਕੇ ਵੰਡ ਰਹੇ ਨੇ ਜਿਹੜਾ ਫੰਡ ਹੈ ਉੱਥੇ ਜਿਹੜਾ? ਕਿਉਂਕਿ SGPC is a statutory body, parliamentary act ਤੋਂ ਬਣੀ ਹੋਈ ਬਾਡੀ ਹੈ। ਇਹਦਾ ਇੱਕ ਸੈਟਅਪ ਹੈ ਵਿਚ ਇਜ਼ ਮਤਲਬ ਕਿ ਕਨਸਟੀਟਿਊਸ਼ਨ ਦੇ ਆਧਾਰਿਤ ਸੈਟਅਪ ਹੈ। ਮੈਂਬਰਸ ਨੇ ਜਿਹੜੇ ਉਹ ਜਨਰਲ ਇਲੈਕਸ਼ਨ ਹੋ ਕੇ, ਇੱਕ ਨੋਟੀਫਿਕੇਸ਼ਨ ਹੁੰਦੀ ਹੈ ਤੇ ਜਨਰਲ ਇਲੈਕਸ਼ਨ ਹੋ ਕੇ ਜਿਹੜੇ ਮੈਂਬਰ ਚੁਣੇ ਜਾਂਦੇ ਨੇ। Why are they being bypassed? ਉਹਨਾਂ ਦਾ ਰੋਲ ਦਿਖਾਓ ਮੈਨੂੰ ਕਿੱਥੇ ਹੈ। ਇਹ ਸਿੱਧਾ ਜਿਹੜਾ ਅੰਮ੍ਰਿਤਸਰੋਂ ਧਾਮੀ ਸਾਹਿਬ ਦੇ ਦਫ਼ਤਰੋਂ ਤੇ ਆਪਣਾ ਇੱਕ ਨਵਾਂ ਹਾਇਰਾਰਕੀਕਲ ਸੈਟਅਪ ਆਇਆ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਅਨਾਉਂਸਮੈਂਟ, ਧਾਮੀ ਸਾਹਿਬ ਦੇ ਡਿਸਬਰਸਮੈਂਟ ਤੇ ਥੱਲੇ ਹਲਕਾ ਇੰਚਾਰਜ ਦੀ ਪਲੇਸਮੈਂਟ। ਇਹ ਜਿਹੜਾ ਨਵਾਂ ਸੈਟਅਪ ਹੈ, ਇਹਦੇ ਉੱਤੇ ਸਾਡੇ ਕੁਐਸਚਨ ਮਾਰਕ ਹੈ। SGPC ਸਾਂਝੀ ਸੰਸਥਾ ਸਿੱਖ ਕੌਮ ਦੀ, ਕਿਰਪਾ ਕਰਕੇ ਇਹਨੂੰ ਸਾਂਝੀ ਰਹਿਣ ਦਿਓ, ਇਹ ਆਪਦੀ ਨਿੱਜੀ ਜਾਇਦਾਦ ਨਾ ਬਣਾਓ।
ਗੁਰਮੀਤ ਸਿੰਘ ਤਲਵੰਡੀ ਸਾਹਿਬ, ਤੁਸੀਂ ਐਡਵੋਕੇਟ ਬਹੁਤ ਵਧੀਆ ਹੋ, ਦਲੀਲਾਂ 'ਚ ਤਾਂ ਤੁਹਾਡੇ ਤੋਂ ਨਹੀਂ ਜਿੱਤਿਆ ਜਾ ਸਕਦਾ, ਪਰ ਜੇ ਇਹਨੂੰ ਦੂਸਰੇ ਪਾਸੇ ਗੱਲ ਕਰੀਏ, ਤੁਸੀਂ ਵੀ ਉਸੇ ਅਕਾਲੀ ਦਲ ਚੋਂ ਆਉਂਦੇ ਹੋ ਤੇ ਉਦੋਂ ਵੀ ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੇ ਕੁਐਸਚਨ ਮਾਰਕਸ ਜਿਹੜੇ ਲਗਾਤਾਰ ਹੁੰਦੇ ਰਹਿੰਦੇ ਸੀਗੇ, ਉਦੋਂ ਨਹੀਂ ਬੋਲੇ, ਉਦੋਂ ਗੱਲਾਂ ਨਹੀਂ ਕੀਤੀਆਂ। ਹੁਣ ਡਿਫਰੈਂਟ ਤਰੀਕੇ ਦੇ ਨਾਲ ਪ੍ਰੈਸ ਕਾਨਫਰੰਸ ਵੀ ਹੋਈ ਹੈ ਤੇ ਤੁਸੀਂ ਅੰਕੜੇ ਵੀ ਦਿਖਾਏ ਹੈ। ਇਹਨਾਂ ਸਭ ਤੇ ਵੀ ਤਾਂ ਸਵਾਲ ਉੱਠਣਗੇ, ਕਿਉਂਕਿ ਸਿਆਸਤ ਨਜ਼ਰ ਆਉਂਦੀ ਹੈ, ਕਿਉਂਕਿ ਐਸੇ ਹੜ੍ਹਾਂ ਆਈਆਂ ਹੋਈਆਂ, ਫਲੱਡ ਦੇ ਨਾਲ ਬਹੁਤ ਇਫੈਕਟਡ ਹੋ ਚੁੱਕਿਆ ਖਾਸ ਕਰਕੇ ਪੰਜਾਬ। ਬਾਰ-ਬਾਰ ਕਹਿਣਾ ਪੈ ਰਿਹਾ ਸੀ, ਸ਼ੁਰੂਆਤੀ ਦੌਰ ਤੇ ਆਪ ਮੁਹਾਰੇ ਲੋਕ ਖੜੇ ਹੋਏ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਇੱਕ ਦੂਜੇ ਲਈ ਗੱਲ ਕੀਤੀ।
SGPC ਠੀਕ ਹੈ ਕਿ ਸਿਆਸੀ ਵਰਤੋਂ ਨਹੀਂ ਹੋਣੀ ਚਾਹੀਦੀ, ਪਰ SGPC ਦੀ ਜੇ ਗੋਲਕ ਦੀ ਵੀ ਗੱਲ ਕੀਤੀ ਜਾਏ, ਉਹਨੂੰ ਵੀ ਕਿਹਾ ਜਾਂਦਾ ਕਿ ਹੈ ਤਾਂ ਲੋਕਾਂ ਦੇ ਲਈ, ਖਾਸ ਕਰਕੇ ਜਦੋਂ ਬਹੁਤ ਜ਼ਿਆਦਾ ਕਿਤੇ ਭੀੜ ਬਣੀ ਹੁੰਦੀ ਹੈ ਤਾਂ ਡੈਫੀਨੇਟਲੀ ਸਿੱਖ ਪੰਥ ਜਿਹੜਾ ਉਸ ਤਰੀਕੇ ਦੇ ਨਾਲ ਖੜਾ ਹੁੰਦਾ। ਡਿਫਰੈਂਟ ਗੱਲਾਂ ਨੇ, ਪਰ ਨਾ ਨਾ ਕਰਦੇ ਜੇ ਗੱਲ ਕੀਤੀ ਜਾਏ, ਪਹਿਲੇ ਆਵਾਜ਼ਾਂ ਕਿਉਂ ਨਹੀਂ ਆਈਆਂ? ਬਹੁਤ ਸਾਰੇ ਸਵਾਲ ਪਹਿਲੇ ਵੀ ਉੱਠਦੇ ਰਹੇ ਆ।
ਦੇਖੋ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਕਲੀਅਰ ਕਰਦਾ ਮਾੜਾ ਜਿਹਾ ਬੈਕਗਰਾਉਂਡ ਆਪਣਾ। ਮੈਂ ਅਕਾਲੀ ਦਲ ਬਾਦਲ ਚੋਂ ਨਹੀਂ, ਸਾਡਾ ਪਰਿਵਾਰ ਦਮਦਮੀ ਟਕਸਾਲ ਤੋਂ ਵਰਸਾਇਆ। ਅਸੀਂ ਪੰਥ ਦੇ ਇੱਕ ਛੋਟੇ ਜਿਹੇ ਸੇਵਾਦਾਰ ਹਾਂ।
ਨਹੀਂ, ਤੁਸੀਂ ਨਹੀਂ ਐਗਜ਼ੈਕਟਲੀ, ਪਰ ਇਹ ਜਿਹੜਾ ਬਣ ਕੇ ਆਇਆ ਸਾਰਾ ਦਾ ਸਾਰਾ, ਬੀਬੀ ਜਗੀਰ ਕੌਰ ਹੋ ਗਏ ਚਾਹੇ ਪੁਰਾਣੇ,
ਤੇ ਮੈਂ ਪੂਰਾ ਕਲੀਅਰ ਗੱਲ ਕਰਦਾ ਤੁਹਾਡੀ। ਇਹ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਅਸੀਂ ਇੱਕ ਸਾਂਝੇ ਦਲ ਚ ਆਏ ਸੀ, ਜਿਹ 'ਚ ਬਾਦਲ ਸਾਹਿਬ ਉਹ ਮੁਖੀ ਬਣੇ ਤੇ ਬਾਅਦ ਚ ਅੱਗੇ ਕੀ ਕੀ ਦ੍ਰਿਸ਼ਟਾਂਤ ਵਾਪਰੇ। ਮੈਂ ਤੁਹਾਡੇ ਤੋਂ ਇੱਕ ਸਵਾਲ ਪੁੱਛਦਾ, ਤੁਸੀਂ ਗੁਰੂ ਦੀ ਗੋਲਕ ਦੀ ਗੱਲ ਤੇ ਫੰਡਸ ਦੀ ਗੱਲ ਕਰ ਰਹੇ ਹੋ। ਤੁਸੀਂ ਆਪਦੇ ਮਿਹਨਤੀ EMPLOYEE ਹੋ ਆਪਦੇ ਚੈਨਲ ਦੇ, ਤੁਸੀਂ ਕਿੰਨੀ ਦੇਰ ਤੇ ਮੈਂ ਤੁਹਾਡੀ ਸਰਵਿਸ ਦੇਖ ਰਿਹਾ, ਬੜੀ ਮਤਲਬ ਕਿ ਕੰਡੈਮੇਬਲ ਰਹੀ, ਕਮੈਂਡੇਬਲ ਰਹੀ ਹੈ ਤੁਹਾਡੀ ਸਰਵਿਸ ਹੈ ਜਿਹੜੀ। ਤੇ ਤੁਸੀਂ ਆਪਦੀ ਹਰ ਮਹੀਨੇ ਦੇ ਐਂਡ 'ਚ ਸੈਲਰੀ ਲੈਂਦੇ ਹੋ, ਕੀ ਤੁਹਾਨੂੰ ਸੈਲਰੀ ਜਿਹੜੀ ਇੱਕ ਤੁਹਾਡੀ ਕੰਪਨੀ ਹੈ, ਉਹ ਜਦੋਂ ਜੇ ਤੁਸੀਂ ਉਹਨਾਂ ਤੋਂ ਕੈਸ਼ ਕਦੇ ਮੰਗਿਆ ਹੋਵੇ ਤਾਂ ਤੁਹਾਨੂੰ ਕੀ 50-50 ਤੇ 5-500 ਦੇ ਨੋਟਾਂ ਤੇ ਦਿੰਦੇ ਆ, ਆਪਣੀ 100-100 ਦੇ ਨੋਟ ਤੇ ਦਿੰਦੀ ਹੈ ਕਿ 50-50 ਦੇ ਨੋਟਾਂ ਤੇ? ਸੁਖਬੀਰ ਸਿੰਘ ਬਾਦਲ ਜੀ ਧਨਾਢ ਆਦਮੀ ਨੇ, ਇਹਨਾਂ ਕੋਲ ਕੈਸ਼ 50-50 ਤੇ 100-100 ਦੇ ਨੋਟਾਂ 'ਚ। ਇਹ 50-50 ਤੇ 100-100 ਦੇ ਨੋਟ ਦੀ ਜਿਹੜੀ ਗੱਥੀਆਂ ਤੁਸੀਂ ਦੇਖ ਰਹੇ ਹੋ ਸੁਖਬੀਰ ਸਿੰਘ ਬਾਦਲ ਜੀ ਨੂੰ ਵੰਡਦੇ, ਇਹ ਕਿੱਥੋਂ ਆ ਰਹੀਆਂ ਨੇ?
ਇਹ ਵੀ ਹੋ ਸਕਦਾ ਕਿ ਉਹਨਾਂ ਨੇ ਬੈਂਕਸ ਦੇ ਨਾਲ ਸਪੈਸ਼ਲ ਕਰਕੇ ਤੁੜਵਾਏ ਹੋਣ ਪੈਸੇ, ਔਰ ਕਿਆ ਹੋਵੇ, ਕਿਉਂਕਿ ਗਰੀਬ ਗੁਰਬਿਆਂ ਨੂੰ ਵੀ ਦੇਣਾ, ਹਰ ਤਰ੍ਹਾਂ ਦੇ ਲੋਕਾਂ ਨੂੰ ਦੇਣਾ। 10 ਰੁਪਏ ਦੀ ਵੀ ਜ਼ਰੂਰਤ ਹੈ ਭਾਈ, 50 ਰੁਪਏ ਦੀ ਵੀ ਲੋੜ ਹੈ ਇੱਥੇ। ਕਿਸੇ ਨੇ ਨਮਕ ਦੀ ਥੈਲੀ ਵੀ ਖਰੀਦਣੀ ਹੈ ਤਾਂ ਕਿਤੇ ਉਹ 5-500, ਹਜ਼ਾਰ ਹਜ਼ਾਰ ਤੁੜਵਾਉਂਦੇ ਫਿਰਨਗੇ। ਪਹਿਲੇ ਰੱਖਣ ਨੂੰ ਥਾਂ ਨਹੀਂ ਹੈ ਉਹਨਾਂ ਦੇ ਕੋਲ, ਘਰ ਨਹੀਂ, ਮਕਾਨ ਨਹੀਂ, ਬਹੁਤ ਕੁਝ ਹੈ ਜੀ।
ਨਹੀਂ, ਐ ਤਾਂ ਇਸ ਘੜੀ ਦੇ ਵਿੱਚ ਇੱਥੋਂ ਫੰਡ ਰਿਲੀਜ਼ ਹੋ ਰਹੇ ਆ, ਉੱਥੇ ਉਹ ਫੰਡ ਵੰਡ ਰਹੇ ਆ। ਇਹ ਜਿਹੜੇ ਕਰੰਸੀ ਨੋਟਸ ਨੇ, ਇਹ ਤਾਂ ਹੁਣ ਸੰਗਤ ਨੇ ਮੇਰੇ ਕੋਲ ਫੈਸਲਾ ਕਰਨਾ ਹੈ ਕਿ ਉਹ ਨੋਟ ਕਿੱਥੋਂ ਆਏ ਨੇ। ਇਹ ਤੁਹਾਡੀ ਮੇਰੀ ਡਿਬੇਟ ਦਾ ਟੌਪਿਕ ਨਹੀਂ ਹੈ। ਮੇਰਾ ਇਸ਼ਾਰਾ, ਮੈਂ ਕਿਹਾ ਸੰਗਤ ਸਿਆਣੀ ਸਮਝ ਗਈ ਹੈ ਜੀ।
ਪਰ ਨਾ ਨਾ ਕਰਦੇ ਜਿਸ ਤਰੀਕੇ ਦੀ ਸਿਆਸਤ ਹੋ ਰਹੀ ਹੈ ਵੱਖ-ਵੱਖ ਤਰੀਕੇ ਦੇ ਨਾਲ, ਬਾਕੀ ਪਾਰਟੀਆਂ ਧੜਿਆਂ ਦੇ ਵਿੱਚ ਵੀ ਸਿਆਸਤ ਹੋ ਰਹੀ ਹੈ, ਇਹ ਵੇਲਾ ਹੈਗਾ ਇਹੋ ਜਿਹੀਆਂ ਗੱਲਾਂ ਕਰਨ ਦਾ? ਕਿਉਂਕਿ ਖਾਸ ਕਰਕੇ ਜੇ ਗੱਲ ਕਰੀਏ ਤੇ ਹੜ੍ਹਾਂ ਦਾ ਮਾਹੌਲ ਬਹੁਤ ਪਿੱਛੇ ਚਲੇ ਗਿਆ ਪੰਜਾਬ ਇੱਕ ਵਾਰ ਫਿਰ ਤੋਂ, ਸੱਚੀ ਜੀ ਹੜ੍ਹ ਗਿਆ ਸਾਰਾ ਕੁਝ। ਆਪਾਂ ਜੇ ਨਜ਼ਰ ਮਾਰ ਕੇ ਦੇਖਦੇ ਉਹਨਾਂ ਏਰੀਆਜ਼ 'ਚ ਜਾਂਦੇ ਹਾਂ, ਤਕਲੀਫ ਬਹੁਤ ਜ਼ਿਆਦਾ ਹੈਗੀ ਹੈ, ਹੱਦ ਤੋਂ ਜ਼ਿਆਦਾ ਤਕਲੀਫ ਹੈ, ਔਰ ਆਵਾਮ ਦੀ ਤਕਲੀਫ ਹੈ, ਪਸ਼ੂਆਂ ਦੀ ਤਕਲੀਫ ਹੈਗੀ ਹੈ, ਘਰਾਂ ਦੀ ਤਕਲੀਫ ਹੈਗੀ ਹੈ, ਹਰ ਤਰੀਕੇ ਦੀ ਤਕਲੀਫ ਹੈਗੀ ਹੈ। ਕਿਉਂਕਿ ਦੂਜੀਆਂ ਪਾਰਟੀਆਂ ਵੀ ਜੇ ਦੇਖਿਆ ਜਾਏ ਤਾਂ ਇੱਕ ਦੂਜੇ ਨਾਲ ਇਸ ਟਾਈਮ ਤਾਂ ਸ਼ਬਦੀ ਜੰਗ ਸ਼ੁਰੂ ਹੋ ਗਈ ਹੈ।
ਦੇਖੋ, ਤੁਸੀਂ ਸਹੀ ਕਹਿ ਰਹੇ ਹੋ ਕਿ ਪੰਜਾਬ ਇੱਕ ਤਰਾਸਦੀ 'ਚ ਗੁਜ਼ਰ ਰਿਹਾ, ਕੋਈ ਸ਼ੱਕ ਨਹੀਂ ਇਹਦੇ ਅੰਦਰ। ਅਸੀਂ ਅੱਜ ਦੀ ਪ੍ਰੈਸ ਕਾਨਫਰੰਸ ਅਸੀਂ ਸਟ੍ਰੈਟੇਜਿਕਲੀ ਕਿਉਂ ਚੁਣੀ ਅੱਜ ਦੀ ਡੇਟ 'ਚ? ਕਿਉਂਕਿ ਜੇ ਇਹ ਸਵਾਲ ਅਸੀਂ ਅੱਜ ਨਾ ਕੀਤੀ ਕਿ ਅਸੀਂ ਪੂਰਾ ਜਦੋਂ ਗੋਲਕ ਲੁੱਟੀ ਜਾਂਦੀ ਉਦੋਂ ਬੋਲਦੇ, ਇਹਨਾਂ ਨੂੰ ਦੱਸਣਾ ਇੱਕ ਸਾਡਾ ਫਰਜ਼ ਸੀ ਕਿ ਤੁਸੀਂ ਤੁਹਾਡੇ ਐਕਸ਼ਨਸ ਕੀ ਨੇ ਤੇ ਤੁਸੀਂ ਕੀ ਕਰ ਰਹੇ ਹੋ। ਸੈਕੰਡਲੀ, ਮੈਂ ਨਾਲ ਹੀ ਤੁਹਾਡੀ ਇੱਥੇ ਗੱਲ ਪਲੇਸ ਕਰਦਾ ਤੇ ਇੱਕ ਜਿਹੜੀ ਚੀਜ਼ ਜਿਹੜੀ ਬੜੀ ਆਪਣੀ ਅਹਿਮ ਸਾਹਮਣੇ ਆਈ ਹੈ, ਚਲੋ ਪੰਜਾਬ ਪੰਜਾਬੀਅਤ ਬਾਰੇ ਵੀ ਬੜਾ ਹੱਕ 'ਚ ਬੋਲਿਆ ਗਿਆ। ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਜਿਹੜੀ ਆਪਣੀ ਜਵਾਨੀ 'ਚ ਜਿਹੜੇ ਸਿੱਖ ਪੰਥ ਦਾ ਤੇ ਸਿੱਖ ਜਜ਼ਬੇ ਦਾ ਜੋਸ਼, ਕਿਉਂਕਿ ਦੇਖੋ ਬੜੇ ਨੈਰੇਟਿਵ ਆਪਣੇ ਜਵਾਨੀ ਬਾਰੇ ਵੀ ਇਹਨਾਂ ਨੇ ਅੱਡ ਅੱਡ ਸਿਰਜਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਕਹਿੰਦਾ ਉਹ ਗੰਦੇ ਨੈਰੇਟਿਵ ਸੀ ਜਿਹੜੇ ਮਾੜੇ, ਉਹ ਆ ਫਲੱਡ ਸਾਰੇ ਰੋੜ ਕੇ ਲੈ ਗਏ। ਹੁਣ ਇੱਥੇ ਕੀ ਸਾਹਮਣੇ ਗੱਲ ਆਉਂਦੀ ਹੈ ਕਿ ਜਵਾਨਾਂ 'ਚ ਆਪਣੇ 'ਚ ਕੋਈ ਵੀ ਇੱਕ ਸਕਿੰਟ ਦਾ, ਮਤਲਬ ਇੱਕ ਤਿਨਕਾ ਵੀ ਉਹਨਾਂ 'ਚ ਕੋਈ ਦੋਸ਼ ਨਹੀਂ ਹੈ, ਕੋਈ ਕਮੀ ਨਹੀਂ ਹੈ। ਆਪਣੀ ਸੰਸਥਾਵਾਂ 'ਚ ਕਮੀ ਰਹੀ ਕਿ ਉਹਨਾਂ ਨੂੰ ਬੁੱਕਲ 'ਚ ਨਹੀਂ ਲੈ ਸਕੇ। ਇਸ ਕਰਕੇ ਇਹ ਸਾਰੀ ਚੀਜ਼ਾਂ ਨੂੰ ਮੱਦੇਨਜ਼ਰ ਰੱਖ ਕੇ ਸਾਡਾ ਇੱਕ ਚੌਂਕੀਦਾਰ ਵਜੋਂ, ਪੰਥ ਦੇ ਚੌਂਕੀਦਾਰ ਵਜੋਂ ਹੋਕਾ ਦੇਣਾ ਇਹ ਸਾਡੀ ਨੈਤਿਕ ਡਿਊਟੀ ਸੀ ਤੇ ਅਸੀਂ ਡਿਊਟੀ ਹਮੇਸ਼ਾ ਪੂਰੀ ਕਰਦੇ ਰਵਾਂਗੇ। ਨਾਲ ਹੀ ਪੰਜਾਬ ਦੇ ਜਿਹੜੇ ਫਲੱਡਸ ਨੇ ਉਹਦੇ ਲਈ ਵੀ ਜਿਹੜੀ ਸਾਡੀ ਨੈਤਿਕ ਡਿਊਟੀ ਹੈ, ਸਾਡੇ ਬੇਸ ਕੈਂਪ ਥਾਂ ਥਾਂ ਤੇ ਲੱਗੇ ਹੋਏ ਨੇ। ਸਰਦਾਰ ਸੁਰਜੀਤ ਸਿੰਘ ਰਖੜਾ ਸਾਡੇ ਪਾਰਟੀ ਦੇ ਲੀਡਰ, ਉਹਨਾਂ ਨੇ ਇਕੱਲਿਆਂ ਨੇ 10 ਕਰੋੜ ਰੁਪਇਆ ਜਿਹੜੀ ਰਾਸ਼ੀ ਆਪਦੀ ਅਨਾਉਂਸ ਕਰਤੀ ਹੈ। ਨਾਲ ਸਰਦਾਰ ਪਰਮਿੰਦਰ ਸਿੰਘ ਢੀਂਡਸਾ, ਇਆਲੀ ਸਾਹਿਬ, ਵਡਾਲਾ ਸਾਹਿਬ, ਇਹਨਾਂ ਨੇ ਅੱਡ ਅੱਡ ਬੇਸ ਕੈਂਪਸ ਬਣਾ ਕੇ ਉੱਥੇ ਰਾਸ਼ਨ ਸਮੱਗਰੀ ਵਗੈਰਾ ਸਾਰੀ ਚੱਲ ਰਹੀ ਹੈ। ਪਰ ਇਸ ਚੀਜ਼ ਨੂੰ ਅਣਗਹਿਲਿਆ ਨਹੀਂ ਕੀਤਾ ਜਾ ਸਕਦਾ ਸੀ। ਜਿੰਨਾ ਫਲੱਡਸ ਦਾ ਮੁੱਦਾ ਜ਼ਰੂਰੀ ਹੈ, ਓਨਾ ਗੁਰੂ ਦੀ ਗੋਲਕ ਦਾ ਮੁੱਦਾ ਇਹ ਹਮੇਸ਼ਾ ਹੀ ਜ਼ਰੂਰੀ ਹੈ, ਕਿਉਂਕਿ ਸਿੱਖ ਇਤਿਹਾਸ 'ਚ ਵੀ ਜੇ ਤੁਸੀਂ ਦੇਖੋ ਨਾ ਮੈਡਮ, ਧੀਰ ਮੱਲੀਆ ਦਾ ਜ਼ਿਕਰ ਆਇਆ ਹੈ, ਕਿਵੇਂ ਉਹਨਾਂ ਨੇ ਨਾਗ ਵਲ ਪਾ ਕੇ ਤੇ ਗੁਰੂ ਦੀ ਗੋਲਕ ਤੇ ਗੁਰੂ ਗ੍ਰੰਥ ਸਾਹਿਬ ਦੇ ਆਦਿ ਗ੍ਰੰਥ ਸਾਹਿਬ ਦੇ ਸਰੂਪ ਤੇ ਬਹਿ ਗਏ ਸੀ। ਬਾਅਦ ਚ ਦਸਮ ਪਾਤਸ਼ਾਹ ਦੇ ਵੇਲੇ ਮਸੰਦ ਹੋਏ ਨੇ ਤੇ ਉਹਨਾਂ ਦਾ ਹਾਲ ਕੀ ਹੋਇਆ, ਕੜਾਹਿਆਂ 'ਚ ਪਾ ਪਾ ਕੇ ਮਹਾਰਾਜ ਨੇ ਸੜਾਏ ਉਹ। ਤੇ ਇਹ ਮਾਡਰਨ ਮਸੰਦ ਨੇ, ਇਹ ਤਾਂ ਆਪਦੀ ਵੈਲਿਡਿਟੀ ਲੀਗਲੀ ਵੀ ਖੋ ਚੁੱਕੇ ਨੇ, ਕਿਉਂਕਿ 11-12 ਸਾਲ ਤੋਂ ਉੱਪਰ ਹੋ ਗਿਆ ਹਾਊਸ ਨੂੰ ਤੇ ਜਨਰਲ ਇਲੈਕਸ਼ਨ ਕਿਸੇ ਵੀ ਸਮੇਂ ਆ ਸਕਦੀ ਹੈ SGPC ਦੀ। ਸੰਗਤ ਦੇ ਅੱਗੇ ਗੱਲ ਇਹ ਰੱਖਣੀ ਇਹ ਸਾਡਾ ਫਰਜ਼ ਸੀ ਤੇ ਅਸੀਂ ਰੱਖਦੇ ਰਵਾਂਗੇ।
ਬਹੁਤ ਬਹੁਤ ਧੰਨਵਾਦ।
Thank you ਜੀ।
ਗੁਰਜੀਤ ਸਿੰਘ ਤਲਵੰਡੀ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ। ਅੱਜ ਦਾ ਜਿਹੜਾ ਮੁੱਦਾ ਸੀਗਾ ਉਹ ਇਹੀ ਸੀਗਾ ਕਿ ਗੋਲਕ ਤੇ ਸਿਆਸਤ ਕਰ ਰਿਹਾ ਹੈ ਅਕਾਲੀ ਦਲ ਬਾਦਲ। ਸੁਖਬੀਰ ਸਿੰਘ ਬਾਦਲ ਜਿਹੜੇ ਪੈਸੇ ਜਿਹੜੇ ਦੇ ਰਹੇ ਨੇ ਹੜ੍ਹ ਪੀੜਤਾਂ ਨੂੰ, ਇਹਨਾਂ ਦਾ ਕਹਿਣਾ ਹੈ ਕਿ ਉਸ ਜਿਹੜੀ ਹੈਗੀ ਉਹ ਗੋਲਕ ਦੇ ਪੈਸਿਆਂ ਦੇ ਉੱਥੇ ਦੁਰਵਰਤੋਂ ਹੋ ਰਹੀ ਹੈ ਜਾਂ ਵਰਤੋਂ ਹੋ ਰਹੀ ਹੈ। ਇਸ ਕਰਕੇ ਅੱਜ ਦੀ ਗੱਲ ਜਿਹੜੀ ਸੰਗਤ 'ਚ ਰੱਖਣੀ ਜ਼ਰੂਰੀ ਸੀਗੀ। ਜਦੋਂ ਤੱਕ ਗੱਲ ਦੇਖੀ ਜਾਏ, ਉਹਨਾਂ ਦਾ ਕਹਿਣਾ ਹੈ ਕਿ ਹੜ੍ਹ ਪੀੜਤਾਂ ਨੂੰ ਕੋਈ ਵੀ ਕਿਸੇ ਵੀ ਤਰੀਕੇ ਦੀ ਜਿਹੜੀ ਰਿਲੀਫ ਦੇਣਾ ਜਾਂ ਉਹਨਾਂ ਨੂੰ ਕੰਪਨਸੇਸ਼ਨ ਜਾਂ ਇਸ ਤਰੀਕੇ ਦੀ ਹੈਲਪ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈਗੀ ਹੈ ਔਰ ਉਸ ਨੂੰ ਅਸੀਂ ਮੰਨਦੇ ਹਾਂ ਕਿਉਂਕਿ ਹਾਲਾਤ ਇਸ ਟਾਈਮ ਬਹੁਤ ਹੀ ਦੁਸ਼ਵਾਰੀਆਂ ਵਾਲੇ ਨੇ। ਪਰ ਗੋਲਕ ਦੇ ਪੈਸੇ ਨੂੰ ਸੰਭਾਲ ਕੇ ਰੱਖਣਾ ਵੀ ਜ਼ਰੂਰੀ ਹੈ। ਘੱਟੋ ਘੱਟ ਆਪਣੇ ਆਪ ਨੂੰ ਅਪਲਿਫਟ ਕਰਨ ਵਾਸਤੇ ਅਕਾਲੀ ਦਲ ਨਾ ਇਹੋ ਜਿਹਾ ਗੱਲ ਕਰੇ, ਪਰ ਜਿਹੜਾ ਪੁਨਰ ਸੁਰਜੀਤ ਹੋਇਆ ਅਕਾਲੀ ਦਲ, ਨਵਾਂ ਅਕਾਲੀ ਦਲ ਹੈ, ਕਹਿੰਦੇ ਅਸੀਂ ਹੌਕਾ ਦਿੰਦੇ ਰਹਾਂਗੇ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।